ਜੇ ਲੈਂਡ ਪੁਲਿੰਗ ਨਹੀਂ ਸੀ, ਜੇ ਇਹ ਲੈਂਡ ਲੂਟਿੰਗ ਸੀਗੀ, ਸਰਕਾਰ ਨੂੰ ਵਾਪਸ ਲੈਣ ਲਈ Punjab ਦੇ ਲੋਕਾਂ ਨੇ ਮਜਬੂਰ ਕਰ ਦਿੱਤਾ। ਇਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਇਹਨੂੰ ਵਿਡਰਾਅ ਨਹੀਂ ਕੀਤਾ, ਇਹਨੂੰ ਲੋਕਾਂ ਦੇ ਪ੍ਰੈਸ਼ਰ ਨੇ ਵਿਡਰਾਅ ਕਰਾਇਆ। ਔਰ ਖਾਸ ਕਰਕੇ ਜਿਹੜਾ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਕੇਸ ਪਾਇਆ ਸੀ ਔਰ ਲੋਕ ਜਿਹੜੇ ਹਾਈ ਕੋਰਟ 'ਚ ਗਏ ਸੀ ਔਰ ਹਾਈ ਕੋਰਟ ਨੇ ਜਿਹੜਾ ਇਹਦੇ ਤੇ ਸਟੇ ਦਿੱਤਾ ਔਰ ਗਵਰਨਮੈਂਟ ਦਾ ਉਹ ਜਵਾਬ ਨਾ ਦੇਣਾ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਸੀ। ਦੂਸਰੀ ਚੀਜ਼ ਇੱਕ ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਇਹਦੇ ਨਾਲ ਤੇ ਭਗਵੰਤ ਮਾਨ ਨਾਲ ਤੇ ਇੱਕ ਗਾਣਾ ਆਉਂਦਾ ਹੁੰਦਾ ਨਾ, ਕੀ ਖੱਟਿਆ ਮੈਂ ਤੇਰੀ ਹੀਰ ਬਣਕੇ। ਕੇਜਰੀਵਾਲ ਦੀ ਹੀਰ ਬਣ ਕੇ ਨੇ ਕੁਛ ਨਹੀਂ ਖੱਟਿਆ। Punjab ਦੇ ਵਿੱਚ ਦਿੱਲੀ ਦੇ ਹਾਰੇ ਹੋਏ ਜਿਹੜੇ ਲੀਡਰ ਸੀਗੇ, ਉਹ Punjab 'ਚ Punjab ਨੂੰ ਲੁੱਟਣ ਲਈ ਗਏ ਔਰ ਉਹਨਾਂ ਨੇ ਲੈਂਡ ਜਿਹੜੀ ਪਾਲਿਸੀ ਸੀ ਉਹ ਲੈ ਕੇ ਆਏ। ਔਰ ਪਹਿਲੀ ਵਾਰੀ ਹੋਇਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੈਂਡ ਜਿਹੜੀ ਐਕਵਾਇਰ ਕਰਨੀ ਜਾਂ ਉਹਦੀ ਲੈਂਡ ਪੂਲਿੰਗ ਕਰਨੀ, ਔਰ ਸਮਝ ਨਹੀਂ ਆਈ ਕਿ ਇੰਨੀ ਦੁਨੀਆ ਕਿੱਥੋਂ ਲੈ ਕੇ ਆਉਣੀ ਸੀ। ਮੈਂ ਇੱਕ ਚੀਜ਼ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜੇ ਕਿਸੇ ਚੀਫ ਮਿਨਿਸਟਰ ਦਾ ਥੋੜ੍ਹਾ ਬਹੁਤਾ ਵੀ ਦਿਮਾਗ ਹੋਵੇ, ਉਹ ਕਦੀ ਵੀ ਇੰਨੀ ਅਰਬਨਾਈਜੇਸ਼ਨ ਕਰਨ ਲਈ ਤਿਆਰ ਨਹੀਂ ਹੁੰਦਾ ਕਿ ਇੰਨਾ ਤੁਸੀਂ ਘਰਾਂ ਦੇ ਘਰ ਹੀ ਬਣਾ ਦਿਓ, ਫਲੈਟਸ ਬਣਾ ਦਿਓ, ਤੇ ਉੱਥੋਂ ਲੈ ਕੇ ਕਿਹਨਾਂ ਨੂੰ ਆਉਣਾ? Punjab ਦੇ ਵਿੱਚ ਤੇ ਬੱਚੇ ਸਾਡੇ ਬਾਹਰ ਜਾ ਰਹੇ ਨੇ, ਬਜ਼ੁਰਗ ਸਾਡੇ ਬਾਹਰ ਜਾ ਰਹੇ ਨੇ, ਤੇ ਇੱਥੇ ਕੀ ਚਾਹੀਦਾ? ਜੇ ਚੀਫ ਮਿਨਿਸਟਰ ਨੂੰ ਚਾਹੀਦਾ ਸੀ ਕਿ ਜਿਹਨੇ ਕਰੇ ਇੰਡਸਟਰੀਲਾਈਜੇਸ਼ਨ ਲੈ ਕੇ ਆਉਂਦਾ, ਇੰਡਸਟਰੀ ਲਾਉਂਦਾ, Punjab ਦੇ ਲੋਕਾਂ ਨੂੰ, ਬੱਚਿਆਂ ਨੂੰ ਨੌਕਰੀਆਂ ਵੀ ਮਿਲਦੀਆਂ ਔਰ ਇੰਡਸਟਰੀ ਵੀ ਲੱਗਦੀ ਤੇ ਇੰਪਲੋਇਮੈਂਟ ਵੀ ਆਉਂਦੀ ਤੇ ਉਹਦੇ 'ਚ ਟੈਕਸ ਵੀ ਆਉਂਦੇ। ਤੋ ਇਹ ਜਿਹੜੀ ਚੀਜ਼ ਹੋਈ ਹੈ, ਇਹਦਾ ਮੇਰਾ ਖਿਆਲ ਹੈ ਕਿ ਗਵਰਨਮੈਂਟ ਨੇ ਵਿਡਰਾਅ ਨਹੀਂ ਕੀਤੀ। ਹਾਂ, ਇੱਕ ਜ਼ਰੂਰ ਮੈਂ ਚੀਜ਼ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਨੂੰ ਜਿਸ ਆਫੀਸਰਾਂ ਨੇ, ਜਿਸ ਨੂੰ ਇਹਨੇ ਚੇਅਰਮੈਨ ਲਾਇਆ ਸੀ ਚੀਫ ਸੈਕਟਰੀ ਨੂੰ, ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਨਾ ਚਾਹੀਦਾ ਕਿ ਇੰਨੇ ਦਿਨ Punjab ਦੇ ਵਿੱਚ ਅਫਰਾ ਤਫਰੀ ਫੈਲੀ ਆ, ਉਹ ਕਿਸ ਆਫੀਸਰ ਨੇ ਇਹ ਪਾਲਿਸੀ ਬਣਾਈ, ਕਿਸ ਲੀਡਰ ਨੇ ਉਹ ਪਾਲਿਸੀ ਬਣਾਈ। ਅੱਜ ਤੱਕ ਚੀਫ ਮਿਨਿਸਟਰ ਕਦੀ ਇਸ ਪਾਲਿਸੀ ਤੇ ਨਹੀਂ ਬੋਲਿਆ। ਮਿਨਿਸਟਰ ਜਿਹੜਾ ਹਾਊਸਿੰਗ ਅਰਬਨ ਡਿਵੈਲਪਮੈਂਟ ਆ, ਉਹ ਇਹਦੇ ਤੇ ਅੱਜ ਤੱਕ ਨਹੀਂ ਬੋਲਿਆ। ਮਿਨਿਸਟਰ ਦੀ ਇਹਦੇ ਤੇ ਸਟੇਟਮੈਂਟ ਆਉਣੀ ਚਾਹੀਦੀ ਹੈ। ਜਿਹੜੇ ਦਿੱਲੀ ਤੋਂ ਜਾ ਕੇ ਦੋ ਮੁਲਾਜ਼ਮ ਬੈਠੇ ਨੇ, ਉਹਨਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਦੋ ਆਦਮੀ ਜਿਹੜੇ ਬੈਠੇ ਨੇ, ਉਹਨਾਂ ਦੀ ਭੂਮਿਕਾ ਵੀ ਦੱਸਣੀ ਚਾਹੀਦੀ।
सरकार का सरकार पर विपक्ष का दबाव था सर?
मैं विपक्ष का दबाव की बजाय Punjab के लोगों का दबाव ज़्यादा था ਕਿ ਜੋ ਜਿਨ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਉੱਥੇ ਇਹਨਾਂ ਨੇ ਐਕਵਾਇਰ ਕੀਤੀਆਂ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਪਹਿਲੀ ਗੱਲ ਤੇ ਜਾ ਕੇ ਸੁਜਾਨਪੁਰ ਦੇ ਕੋਲ ਆਪਾਂ ਜ਼ਮੀਨ ਐਕਵਾਇਰ ਕਰ ਲਈ ਆ, ਵੱਖ-ਵੱਖ ਥਾਵਾਂ ਤੇ ਐਕਵਾਇਰ ਕੀਤੀ। ਪਹਿਲੀਆਂ ਜ਼ਮੀਨਾਂ 'ਚ ਤੇ ਜਿਹੜੇ ਜਿਹੜਾ ਨਿਊ ਚੰਡੀਗੜ੍ਹ ਆ, ਇਹਦਾ ਤੇ ਅਜੇ ਤੱਕ ਜਿਹੜੇ ਉੱਥੇ ਫਲੈਟਸ ਬਣੇ ਉਹੀ ਨਹੀਂ ਪੂਰੇ ਵਿਕੇ। ਫਿਰ ਉਹਨਾਂ ਨੂੰ ਵੇਚ ਲਓ, ਫਿਰ ਅਗਲੇ ਪਾਸੇ ਜਾ ਕੇ ਜਿੱਦਾਂ ਸਾਡੇ ਕੋਲ ਅਨੰਦਪੁਰ ਸਾਹਿਬ ਆ, ਉੱਥੇ ਜੇ ਇੱਕ ਬਣਾਈ ਸੀਗੀ ਅਨੰਦਪੁਰ ਸਾਹਿਬ, ਉੱਥੇ ਇੱਕ ਸਿਟੀ ਬਣਾਉਣ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ, ਉੱਥੇ ਸ਼ਹਿਰ ਵਸਾਉਣ ਨਵਾਂ, ਰਣਜੀਤ ਉੱਥੇ ਫਿਲੌਰ ਦੇ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਉਸ ਟਾਈਮ ਇੱਕ ਵਾਰ ਬਣਾਈ ਸੀਗੀ ਗਿਆਨੀ ਜੈਲ ਸਿੰਘ ਉਹਨਾਂ ਨੇ, ਉਹ ਉੱਥੇ ਦੀ ਉੱਥੇ ਰਹਿ ਗਈ ਆ। ਤੁਸੀਂ ਜੇ ਕਰਨਾ ਰੋਪੜ, ਨੰਗਲ, ਜਿੱਥੇ ਮਰਜ਼ੀ ਕਰਕੇ ਨਵੀਂ ਜਿਹੜੀਆਂ ਸ਼ਹਿਰ ਨਵੇਂ ਵਸਾਓ। ਇਹਨਾਂ ਨੂੰ ਜਿਹੜੇ ਫਰਟਾਈਲ ਜ਼ਮੀਨਾਂ ਨੇ, ਇਹਨਾਂ ਨੂੰ ਕਿਉਂ ਖੋਹ ਰਹੇ ਹੋ ਲੋਕਾਂ ਕੋਲੋਂ? ਉਹ ਜ਼ਮੀਨਾਂ ਲਾਓ। ਜਿੰਨੀ ਕਿ ਸ਼ਿਵਾਲਿਕ ਜਿਹੜੀ ਹਿਲਸ ਨੇ, ਉਹਦੇ ਥੱਲੇ ਜਿੰਨੀ ਮਰਜ਼ੀ ਜ਼ਮੀਨ ਪਈ ਹੈ, ਜਿੱਥੇ ਕੋਈ ਹੁੰਦੀ ਨਹੀਂ, ਉਹਨਾਂ ਜ਼ਮੀਨਾਂ ਨੂੰ ਲੈ ਕੇ ਉੱਥੇ ਸ਼ਹਿਰ ਵਸਾਉਣੇ ਚਾਹੀਦੇ ਨੇ। ਔਰ Punjab ਦੇ ਵਿੱਚ ਇਹ ਜਿਹੜੀ ਆ ਬੜੀ ਵੱਡੀ ਸ਼ਰਮਨਾਕ ਜਿਹੜੀ ਪਾਲਿਸੀ ਸੀ, ਇਹ ਮੁੱਖ ਮੰਤਰੀ ਨੇ ਵਾਪਸ ਲਈ ਔਰ ਮੇਰੇ ਖਿਆਲ ਕਿ ਇਹ ਤੋਂ ਵੱਡਾ ਹੋਰ ਕੋਈ ਥੁੱਕ ਕੇ ਚੱਟਣ ਵਾਲੀ ਗੱਲ ਨਹੀਂ।
अ, सर, वहीं एस I R के मुद्दे पर लगातार आप लोग आज चुनाव जाना चुनाव आयोग जाना चाहते थे, लेकिन आपको पुलिस ने बैरिकेडिंग कर कर रोक लिया, थाने में तीन घंटे रखा। किस तरीके से देखते हैं आप?
ਜੀ ਦੇਖੇ, ਡਾਕਟਰ ਸਾਹਿਬ ਵੀ ਡਾਕਟਰ ਸਾਹਿਬ ਵੀ ਬੈਠੇ ਨੇ ਨਾਲ। ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਵਿੱਚ ਮੇਰੇ ਤੋਂ ਜ਼ਿਆਦਾ ਇਹ ਬਿਊਰੋਕਰੈਟ ਨੇ, ਇਹਨਾਂ ਨੂੰ ਪਤਾ ਕਿ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਕੰਮ ਕਰ ਰਿਹਾ, ਔਰ ਸ਼ਰਮ ਆਉਂਦੀ ਹੈ ਕਿ ਕਹਿੰਦੇ ਕਿ ਇਹ ਆਟੋਨੋਮਸ ਹੈ। ਇਹ ਆਟੋਨੋਮਸ ਨਹੀਂ, ਇੱਕ ਪਾਰਟੀ ਦੀ ਗਾਈਡ ਗਾਈਡਲਾਈਨ ਲੈ ਕੇ ਉਹਦੇ ਤੇ ਚੱਲ ਰਹੇ ਨੇ। ਅਗਰ ਜਿਹੜੀ ਹੈ ਤੁਸੀਂ ਦੇਖੋ, ਮਹਾਰਾਸ਼ਟਰ ਦੇ ਵਿੱਚ ਇੱਕ ਲੱਖ ਇੱਕ ਕਰੋੜ ਜਿਹੜੀ ਆ ਨਵੀਂ ਵੋਟ ਬਣ ਜਾ ਰਹੀ ਹੈ, ਉਹੀ ਜਿਹੜੀਆਂ ਨੇ ਇੱਕ ਕਰੋੜ ਤੁਸੀਂ ਬਿਹਾਰ ਦੇ ਵਿੱਚ ਕੱਟ ਰਹੇ ਹੋ, ਇਸੇ ਤਰ੍ਹਾਂ ਬਾਕੀ ਸਟੇਟਾਂ 'ਚ ਕਰ ਰਹੇ ਹੋ। ਤੁਸੀਂ ਕੋਈ ਡਾਟਾ ਨਹੀਂ ਦੇ ਰਹੇ, ਕੋਈ ਤੁਸੀਂ ਆਨਲਾਈਨ ਜਿਹੜੀ ਹੈ ਉਹਦੇ ਉਹਦਾ ਨਹੀਂ ਦੱਸ ਰਹੇ। ਤੇ ਇਹ ਇਲੈਕਸ਼ਨ ਕਮਿਸ਼ਨ ਨੂੰ ਅੱਜ ਚਾਹੀਦਾ ਸੀ, ਅਸੀਂ ਰਿਪਰੈਜ਼ੈਂਟੇਟਿਵ ਹਾਂ, ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਹਾਂ, ਪਬਲਿਕ ਰਿਪਰੈਜ਼ੈਂਟੇਟਿਵ ਹਾਂ। ਜੇ ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਮਿਲਦਿਆਂ ਡਰ ਆਉਂਦੇ, ਇਹਦੇ 'ਚ ਜੋ ਰਾਹੁਲ ਗਾਂਧੀ ਕਹਿ ਰਹੇ ਨੇ, ਇਲੈਕਸ਼ਨ ਕਮਿਸ਼ਨ ਸੌ ਪਰਸੈਂਟ ਫੋਰਜਰੀ ਕਰ ਰਿਹਾ ਔਰ ਬੀਜੇਪੀ ਨੂੰ ਜਿਤਾਉਣ ਲਈ ਹਰ ਥਾਂ ਉਹ ਕੋਸ਼ਿਸ਼ ਕਰ ਰਿਹਾ। ਅੱਜ ਜੇ ਸਾਢੇ ਤਿੰਨ ਸੌ ਜਾਂ ਦੇ ਕਰੀਬ ਐਮਪੀ ਜਾਣਾ ਮਿਲਣਾ ਚਾਹੁੰਦੇ ਸੀ, ਇਲੈਕਸ਼ਨ ਕਮਿਸ਼ਨ ਨੂੰ ਇਲੈਕਸ਼ਨ ਕਮਿਸ਼ਨ 'ਚ ਬੁਲਾਉਣਾ ਚਾਹੀਦਾ ਸੀ ਔਰ ਬਾਹਰ ਆ ਕੇ ਓਪਨ ਖੜੇ ਹੋ ਕੇ, ਜੋ ਉਹਨਾਂ ਕੋਲ ਅੰਦਰ ਬੈਠਣ ਲਈ ਜਗ੍ਹਾ ਨਹੀਂ ਸੀ। ਇਹ ਅੰਗਰੇਜ਼ਾਂ ਦਾ ਰਾਜ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦਾ ਕਿ ਅੰਗਰੇਜ਼ਾਂ ਦਾ ਰਾਜ ਨਹੀਂ, ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਬੈਠੇ ਹਾਂ, ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ 'ਚ ਬੈਠੇ ਹਾਂ, ਅਸੀਂ ਸਭ ਤੋਂ ਵੱਡੇ ਇਲੈਕਸ਼ਨ ਕਮਿਸ਼ਨ ਜੋ ਇੰਡੀਆ ਵਾ ਉਹਦੀ ਉਹਦੇ ਲਈ ਬੈਠੇ ਹਾਂ। ਪਰ ਸਾਨੂੰ ਹੀ ਉਹਨਾਂ ਨੂੰ ਮਿਲਣਾ, ਜਿਹੜੇ ਅਸੀਂ ਉਹੀ ਇਲੈਕਸ਼ਨਾਂ ਲੜ ਕੇ ਆ ਰਹੇ ਹਾਂ ਇਹਨਾਂ ਦੇ ਥਰੂ, ਉਹਨਾਂ ਕੋਲੋਂ ਡਰੀ ਜਾਣਾ, ਇਹ ਤੋਂ ਵੱਡੀ ਹੋਰ ਕੋਈ ਬੇਈਮਾਨੀ ਵਾਲੀ ਗੱਲ ਨਹੀਂ।
क्या Punjab में भी आने वाले दिनों में विधानसभा चुनाव है, इसका असर?
ये पूरे हिंदुस्तान में करेंगे और पहले भी उन्होंने इलेक्शन जो लूट कर दी है, अब ये लूटने की कोशिश कर रहे हैं। पूरी कांग्रेस खड़ी है, हम बिल्कुल इसको, विपक्ष खड़ा है, हम बिल्कुल अब लूटने नहीं देंगे।